ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurmeet Boutique ਦੇ ਉੱਪਰ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਵਾਲੀ ਜਿਹੜੀ ਵੀਡੀਓ ਹੋਏਗੀ ਜੀ, ਉਹ ਆਪਣੀ ਹੋਏਗੀ ਕੱਟ ਪੀਸਾਂ ਦੇ ਉੱਪਰ, ਜਿਹਦੇ ਵਿੱਚ ਤੁਹਾਨੂੰ ਸ਼ਰਟ ਪੀਸ ਮਿਲਣਗੇ, ਕੰਪਲੀਟ ਸੂਟ ਵੀ ਮਿਲਣਗੇ, ਜਿਸ ਦੇ ਵਿੱਚ ਔਰਗੈਂਜ਼ਾ, ਕਰੇਪ ਔਰ ਪਲੱਸ ਜਿਹੜੇ ਹੈਗੇ ਉਹ ਤੁਹਾਨੂੰ ਆਪਣੇ ਸਿਮਰ ਦੇ ਜਿਹੜੇ ਹੈਗੇ ਤੁਹਾਨੂੰ ਸ਼ਰਟ ਪੀਸ ਮਿਲਣਗੇ ਜੀ। ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਅਸੀਂ ਆਪਣੇ ਬੁਟੀਕ ਦੀ ਲੋਕੇਸ਼ਨ ਮੈਂਸ਼ਨ ਕਰਨਾ ਚਾਹਾਂਗੇ। ਅਸੀਂ ਵਿਲੇਜ ਪੱਤੋ ਹੀਰਾ ਸਿੰਘ, ਡਿਸਟ੍ਰਿਕਟ ਮੋਗਾ, ਨੀਅਰ ਨਿਹਾਲ ਸਿੰਘ ਵਾਲਾ। ਜਿਹੜੀਆਂ ਵੀ ਭੈਣਾਂ ਵਿਜ਼ਿਟ ਕਰਕੇ ਕੱਪੜਾ ਬਾਈ ਕਰਨਾ ਚਾਹੁੰਦੀਆਂ ਨੇ, ਉਹ ਸਾਡੇ ਦਿੱਤੇ ਹੋਏ WhatsApp number ਉੱਪਰ ਮੈਸੇਜ ਕਰਕੇ ਲੋਕੇਸ਼ਨ ਲੈ ਕੇ ਆਪਣੇ ਲਈ ਸੋਹਣੇ ਸੋਹਣੇ ਸੂਟ ਆ ਜਿਹੜੇ ਉਹ ਬਾਈ ਕਰ ਸਕਦੀਆਂ ਨੇ ਜੀ। ਸੋ ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਵਿੱਚ ਪਹਿਲਾਂ ਜੋ ਤੁਹਾਨੂੰ ਸੂਟ ਮਿਲੇਗਾ ਜੀ, ਸ਼ਰਟ ਪੀਸ ਹੋਏਗਾ। ਇਹ ਵਿਸਕੋਸ ਔਰਗੈਂਜ਼ਾ ਦਾ ਸ਼ਰਟ ਪੀਸ ਹੋਏਗਾ, ਜਿਸ ਤੇ ਘੇਰੇ ਦੇ ਉੱਪਰ ਤੁਹਾਨੂੰ ਡਿਜ਼ਾਈਨਿੰਗ ਮਿਲਣੀ ਹੈ ਜੀ। ਘੇਰੇ ਦੇ ਉੱਪਰ ਜਿਹੜੀ ਹੈਗੀ ਤੁਹਾਨੂੰ ਡਿਜ਼ਾਈਨਿੰਗ ਮਿਲੇਗੀ। ਤਿੰਨ ਮੀਟਰ ਦੀ ਸ਼ਰਟ ਹੋਏਗੀ ਜੀ। ਬ੍ਰਾਂਡ ਰਹੇਗਾ ਆਰਟੈਕਸ, ਆਰਟੈਕਸ ਬ੍ਰਾਂਡ ਹੋਏਗਾ ਜੀ। ਤਿੰਨ ਮੀਟਰ ਦੀ ਸ਼ਰਟ ਹੋਏਗੀ ਵਿਸਕੋਸ ਔਰਗੈਂਜ਼ਾ ਦੀ। ਬਾਜ਼ੂ ਜਿਹੜੀਆਂ ਹੋਣਗੀਆਂ ਜਿਸ ਦੀਆਂ ਵੱਖਰੀਆਂ ਹੋਣਗੀਆਂ ਵਿਸਕੋਸ ਔਰਗੈਂਜ਼ਾ ਦੀ। ਕਲਰ ਹੋਏਗਾ ਜੈਡ ਬਲੈਕ ਜੀ, ਜੈਡ ਬਲੈਕ ਕਲਰ ਹੋਏਗਾ। ਇਹ ਵਾਲੀਆਂ ਤੁਹਾਨੂੰ ਮਿਲਣਗੀਆਂ ਇਸ ਦੀਆਂ ਬਾਜੂ ਔਰ ਇਹ ਵਾਲੀ ਤੁਹਾਨੂੰ ਮਿਲੇਗੀ ਇਸ ਦੀ ਬੈਕ। ਬੈਕ ਦੇ ਉੱਪਰ ਵੀ ਜਿਹੜਾ ਹੈਗਾ ਤੁਹਾਨੂੰ ਡਿਜੀਟਲ ਪ੍ਰਿੰਟ ਮਿਲਣਾ ਜੀ। ਬੈਕ ਦੇ ਉੱਪਰ ਸੇਮ ਐਜ਼ ਆ। ਤਿੰਨ ਮੀਟਰ ਦੀ ਹੋਏਗੀ ਸ਼ਰਟ, ਨਾਲ ਤੁਹਾਨੂੰ ਮਿਲਣੀ ਹੈ ਵਿਸਕੋਸ ਔਰਗੈਂਜ਼ਾ ਦੀ ਹੀ ਬਾਟਮ। ਇਹ ਜੋ ਸਟੱਫ ਦੀ ਬਾਟਮ ਚਾਰ ਸੌ ਰੁਪਏ ਦੀ ਬਾਟਮ ਹੋਏਗੀ ਜੀ, ਛੇ ਸੌ ਰੁਪਏ ਦੀ ਸ਼ਰਟ ਹੋਏਗੀ। ਹਜ਼ਾਰ ਰੁਪਏ ਦੇ ਵਿੱਚ ਤੁਹਾਡਾ ਜਿਹੜਾ ਹੈਗਾ ਕੰਪਲੀਟ ਸੂਟ ਬਣ ਜਾਏਗਾ ਜੀ। ਕੰਪਲੀਟ ਸੂਟ ਜਿਹੜਾ ਹੈਗਾ ਤੁਹਾਡਾ ਹਜ਼ਾਰ ਰੁਪਏ ਦੇ ਵਿੱਚ ਬਣ ਜਾਏਗਾ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਹੈ ਜਿਹੜੀ ਤੁਸੀਂ ਕਰਵਾ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਮਿਲਣਾ ਜੀ, ਪਿਓਰ ਕਰੇਪ ਦਾ ਜਿਹੜਾ ਹੈਗਾ ਉਹ ਤੁਹਾਨੂੰ ਸੂਟ ਮਿਲਣਾ ਜੀ। ਕਾਫੀ ਪਿਆਰਾ ਪੀਸ ਔਰ ਕਲਰ ਵੀ ਕਾਫੀ ਪਿਆਰਾ ਜੀ। ਲਾਸਟ ਜਿਹੜੀ ਆਪਾਂ ਇਹਨਾਂ ਸ਼ਰਟਾਂ ਦੇ ਉੱਪਰ, ਇਦਾਂ ਦੀਆਂ ਸ਼ਰਟਾਂ ਦੇ ਉੱਪਰ ਇੱਕ ਵੀਡੀਓ ਅਪਲੋਡ ਕੀਤੀ ਸੀ, ਉਸ ਵੀਡੀਓ ਨੂੰ ਕਾਫੀ ਪਿਆਰ ਮਿਲਿਆ ਜੀ। ਲਓ ਜੀ, ਐਦਾਂ ਜਿਹੜਾ ਹੈਗਾ ਤੁਹਾਨੂੰ ਘੇਰੇ ਦੇ ਉੱਪਰ ਮਿਲਣਾ ਡਿਜੀਟਲ ਪ੍ਰਿੰਟ, ਘੇਰੇ ਦੇ ਉੱਪਰ ਆਏਗਾ। ਪਿਓਰ ਕਰੇਪ ਦੀ ਹੋਏਗੀ ਸ਼ਰਟ, ਅੱਸੀ ਗ੍ਰਾਮ ਵਾਲੀ ਕਰੇਪ ਹੋਏਗੀ। ਬ੍ਰਾਂਡ ਰਹੇਗਾ ਆਰਟੈਕਸ ਜੀ, ਆਰਟੈਕਸ ਬ੍ਰਾਂਡ ਹੋਏਗਾ। ਛੋਟੀ ਬੂਟੀ ਦਾ ਪ੍ਰਿੰਟ ਆ ਜਿਹੜਾ ਤੁਹਾਨੂੰ ਫਰੰਟ ਦੇ ਉੱਪਰ ਵੀ ਮਿਲੇਗਾ, ਸੇਮ ਐਜ਼ ਹੀ ਤੁਹਾਨੂੰ ਬੈਕ ਔਰ ਬਾਜੂ ਮਿਲਣੀ ਹੈ ਜੀ। ਇਹ ਵਾਲੀਆਂ ਤੁਹਾਨੂੰ ਬਾਜੂ ਮਿਲਣੀ ਹੈ ਜੀ, ਇਹ ਵਾਲੀ ਮਿਲੇਗੀ ਤੁਹਾਨੂੰ ਬੈਕ। ਤਿੰਨ ਮੀਟਰ ਦੀ ਸ਼ਰਟ ਹੋਏਗੀ, ਸਟੱਫ ਹੋਏਗਾ ਪਿਓਰ ਕਰੇਪ ਦਾ ਜੀ। ਤਕਰੀਬਨ ਸਭ ਦੇ ਨਾਲ ਹੀ ਤੁਹਾਨੂੰ ਬਾਟਮ ਵੀ ਜਿਹੜੀ ਹੈਗੀ ਉਹ ਤਿੰਨ ਮੀਟਰ ਦੀ ਹੀ ਮਿਲੇਗੀ। ਕਿਸੇ ਦੇ ਨਾਲ ਜਿਹੜੀ ਬਾਟਮ ਹੋਏਗੀ ਉਹ ਢਾਈ ਮੀਟਰ ਦੀ ਹੋਏਗੀ, ਪਿਓਰ ਕਰੇਪ ਦੀ ਹੋਏਗੀ, ਚਾਰ ਸੌ ਰੁਪਏ ਦੀ ਬਾਟਮ ਹੋਏਗੀ ਜੀ। ਮੈਚਿੰਗ ਜਿਹੜਾ ਸੂਟ ਆ ਤੁਹਾਡਾ ਉਹ ਰੈਡੀ ਹੋ ਰਿਹਾ। ਮੈਚਿੰਗ ਸੂਟ ਆ ਜਿਹੜਾ ਤੁਹਾਡਾ ਰੈਡੀ ਹੋ ਰਿਹਾ, ਚਾਰ ਸੌ ਰੁਪਏ ਦੀ ਬਾਟਮ, ਛੇ ਸੌ ਰੁਪਏ ਦੀ ਸ਼ਰਟ। ਐਦਾਂ ਜਿਹੜਾ ਹੈਗਾ ਤੁਸੀਂ ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਹੈ ਜਿਹੜੀ ਤੁਸੀਂ ਕਰਵਾ ਸਕਦੇ ਹੋ ਜੀ। ਬਹੁਤ ਪਿਆਰਾ ਪੀਸ ਮਿਲੇਗਾ ਜੀ। ਨੈਕਸਟ ਜੋ ਤੁਹਾਨੂੰ ਮਿਲਣਾ ਹੈ ਜੀ, ਮਾਊਸ ਗ੍ਰੇ ਕਲਰ ਦਾ ਪੀਸ ਹੋਏਗਾ, ਸ਼ਰਟ ਪੀਸ ਹੋਏਗਾ। ਇਹਨਾਂ ਵਿੱਚੋਂ ਤੁਸੀਂ ਆਪਸ਼ਨਲ ਆ, ਜੇਕਰ ਤੁਸੀਂ ਕੱਲੀ ਸ਼ਰਟ ਬਾਈ ਕਰਨਾ ਚਾਹੁੰਦੇ ਹੋ ਤੁਸੀਂ ਕੱਲੀ ਸ਼ਰਟ ਵੀ ਬਾਈ ਕਰ ਸਕਦੇ ਹੋ, ਜੇਕਰ ਕੰਪਲੀਟ ਸੂਟ ਬਾਈ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਕੰਪਲੀਟ ਸੂਟ ਵੀ ਕਰ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਮਿਲੇਗੀ ਜੀ, ਮਾਊਸ ਗ੍ਰੇ ਕਲਰ ਦੀ ਸ਼ਰਟ ਮਿਲਣੀ ਹੈ। ਐਦਾਂ ਜਿਹੜਾ ਹੈਗਾ ਤੁਹਾਨੂੰ ਘੇਰੇ ਦੇ ਉੱਪਰ ਮਿਲੇਗਾ ਡਿਜੀਟਲ ਪ੍ਰਿੰਟ। ਇਸ ਦੇ ਵਿੱਚ ਜਿੰਨੇ ਵੀ ਕਲਰ ਹੈਗੇ ਆ, ਤੁਸੀਂ ਇਸ ਕਲਰ ਨਾਲ ਦੀ ਜੇਕਰ ਤੁਹਾਡੇ ਕੋਲ ਬਾਟਮ ਹੈਗੀ ਆ ਤਾਂ ਤੁਸੀਂ ਉਹ ਬਾਟਮ ਵੀਅਰ ਕਰਕੇ ਆਪਣਾ ਸੋਹਣਾ ਸੂਟ ਆ ਜਿਹੜਾ ਉਹ ਕੈਜੂਅਲ ਵੀਅਰ ਰੈਡੀ ਕਰ ਸਕਦੇ ਹੋ ਜੀ। ਆਰਟੈਕਸ ਬ੍ਰਾਂਡ ਹੋਏਗਾ।
ਆਰਟੈਕਸ ਬ੍ਰਾਂਡ ਹੋਏਗਾ। ਕਈਆਂ ਦੇ ਉੱਪਰ ਹੁੰਦਾ ਜਿਹੜਾ ਲੋਗੋ ਨਹੀਂ ਹੁੰਦਾ ਜੀ, ਤਕਰੀਬਨ ਲੋਗੋ ਸਭ ਦੇ ਉੱਪਰ ਹੁੰਦਾ, ਕਿਸੇ ਦੇ ਉੱਪਰ ਜਿਹੜਾ ਹੈਗਾ ਉਹ ਲੋਗੋ ਨਹੀਂ ਹੁੰਦਾ ਜੀ। ਇਹ ਵਾਲੀਆਂ ਤੁਹਾਨੂੰ ਜਿਹੜੀ ਹੈਗੀ ਆ ਬੈਕ ਮਿਲੇਗੀ ਜੀ। ਇਹਦੀਆਂ ਬਾਜੂ ਸਾਈਡ ਤੋਂ ਨਿਕਲਣਗੀਆਂ ਜੀ। ਢਾਈ ਮੀਟਰ ਦੀ ਸ਼ਰਟ ਹੋਏਗੀ, ਢਾਈ ਮੀਟਰ ਦੀ ਸ਼ਰਟ ਹੋਏਗੀ, ਬਾਜੂ ਇਸ ਦੀਆਂ ਸਾਈਡ ਤੋਂ ਨਿਕਲਣਗੀਆਂ ਜੀ। ਇਹ ਵਾਲੀ ਤੁਹਾਨੂੰ ਮਿਲਣੀ ਹੈ ਨਾਲ ਕਰੇਪ ਦੀ ਬਾਟਮ, ਪਿੰਕ ਸ਼ੇਡ ਦੀ। ਨਾਲ ਤੁਹਾਨੂੰ ਚਾਰ ਸੌ ਰੁਪਏ ਦੀ ਬਾਟਮ ਹੋਏਗੀ, ਛੇ ਸੌ ਰੁਪਏ ਦੀ ਸ਼ਰਟ ਹੋਏਗੀ। ਕੰਪਲੀਟ ਸੂਟ ਜਿਹੜਾ ਹੈਗਾ ਤੁਹਾਨੂੰ ਹਜ਼ਾਰ ਰੁਪਏ ਦੇ ਵਿੱਚ ਮਿਲ ਜਾਏਗਾ ਜੀ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਕਰਵਾ ਸਕਦੇ ਹੋ। ਜੇਕਰ ਤੁਸੀਂ ਬਾਟਮ ਸਕਿਪ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਸਕਿਪ ਵੀ ਕਰ ਸਕਦੇ ਹੋ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਡਾਰਕ ਸਕਾਈ ਬਲੂ ਕਲਰ ਦਾ ਸੂਟ ਤੋਂ ਤੁਹਾਨੂੰ ਮਿਲੇਗਾ। ਸ਼ਰਟ ਪੀਸ ਹੋਏਗਾ ਜੀ, ਡਿਜ਼ਾਈਨਰ ਸ਼ਰਟ ਪੀਸ ਹੋਏਗਾ, ਪਿਓਰ ਕਰੇਪ ਦਾ ਉੱਪਰ ਹੋਏਗਾ। ਐਦਾਂ ਜਿਹੜਾ ਹੈਗਾ ਆ ਤੁਹਾਨੂੰ ਡਿਜੀਟਲ ਪ੍ਰਿੰਟ ਦੀ ਪਲੱਸ ਡਿਜ਼ਾਈਨਰ ਸ਼ਰਟ ਹੋਏਗੀ ਜੀ। ਪਿਓਰ ਕਰੇਪ ਦੀ ਹੋਏਗੀ, ਡਿਜ਼ਾਈਨਰ ਸ਼ਰਟ ਹੋਏਗੀ ਜੀ। ਐਦਾਂ ਫਰੰਟ ਦੇ ਉੱਪਰ ਜਿਹੜਾ ਪਲੇਨ ਪੈਨਲ ਤੁਹਾਨੂੰ ਮਿਲੇਗਾ, ਡਿਜ਼ਾਈਨਿੰਗ ਮਿਲਣੀ ਹੈ, ਐਦਾਂ ਜਿੱਦਾਂ ਲੇਸਾਂ ਲਗਾ ਕੇ ਡਿਜ਼ਾਈਨਿੰਗ ਕੀਤੀ ਹੁੰਦੀ ਹੈ। ਆਰਟੈਕਸ ਬ੍ਰਾਂਡ ਹੋਏਗਾ। ਸੇਮ ਐਜ਼ ਹੀ ਤੁਹਾਨੂੰ ਇਸ ਦੀ ਬੈਕ ਔਰ ਬਾਜੂ ਮਿਲਣੀ ਹੈ ਜੀ। ਇਹ ਵਾਲੀਆਂ ਬਾਜੂ ਰਹਿਣ ਵਾਲੀਆਂ ਨੇ ਜੀ, ਇਹ ਵਾਲੀ ਹੋਏਗੀ ਬੈਕ। ਨਾਲ ਤੁਹਾਨੂੰ ਮਿਲਣੀ ਹੈ ਜੀ ਪਿੰਕ ਸ਼ੇਡ ਦੀ ਬਾਟਮ, ਫਲਾਵਰ ਦੇ ਨਾਲ ਮੈਚ ਕਰਦੀ। ਪਿੰਕ ਸ਼ੇਡ ਦੀ ਮਿਲਣੀ ਹੈ ਬਾਟਮ, ਫਲਾਵਰ ਨਾਲ ਮੈਚ ਕਰਦੀ ਬਾਟਮ ਹੋਏਗੀ ਜੀ। ਹਜ਼ਾਰ ਰੁਪਏ ਦਾ ਜਿਹੜਾ ਕੰਪਲੀਟ ਸੂਟ ਹੋਏਗਾ, ਚਾਰ ਸੌ ਰੁਪਏ ਦੀ ਸ਼ਰਟ ਹੋਏਗੀ, ਛੇ ਸੌ, ਸੌਰੀ, ਛੇ ਸੌ ਰੁਪਏ ਦੀ ਸ਼ਰਟ ਹੋਏਗੀ, ਚਾਰ ਸੌ ਰੁਪਏ ਦੀ ਬਾਟਮ ਹੋਏਗੀ। ਹਜ਼ਾਰ ਰੁਪਏ ਦੇ ਵਿੱਚ ਕੰਪਲੀਟ ਸੂਟ ਹੋਏਗਾ। ਬਾਟਮ ਸਕਿਪ ਕਰਨਾ ਚਾਹੁੰਦੇ ਹੋ ਜਾਂ ਸ਼ਰਟ ਸਕਿਪ ਕਰਨਾ ਚਾਹੁੰਦੇ ਹੋ, ਤੁਸੀਂ ਕਰ ਸਕਦੇ ਹੋ ਆਪਣੀ ਚੁਆਇਸ ਦੇ ਅਕੋਰਡਿੰਗ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਹੈ ਜਿਹੜੀ ਤੁਸੀਂ ਕਰਵਾ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਮਿਲਣਾ ਹੈ ਜੀ, ਕਾਫੀ ਪਿਆਰਾ ਪੀਸ ਹੋਏਗਾ। ਔਰੇਂਜ ਕਲਰ ਦੀ ਨਾਲ ਤੁਹਾਨੂੰ ਮਿਲਣੀ ਹੈ ਬਾਟਮ, ਡਿਜ਼ਾਈਨਰ ਪੀਸ ਹੋਏਗਾ। ਤਿੰਨ ਮੀਟਰ ਦੀ ਸ਼ਰਟ ਹੋਏਗੀ, ਸਟੱਫ ਹੋਏਗਾ ਪਿਓਰ ਕਰੇਪ ਜੀ। ਪਿਓਰ ਕਰੇਪ ਦਾ ਜਿਹੜਾ ਹੈਗਾ ਤੁਹਾਨੂੰ ਪੀਸ ਮਿਲਣਾ ਹੈ ਜੀ। ਐਦਾਂ ਜਿਹੜਾ ਹੈਗਾ ਆ ਤੁਹਾਨੂੰ ਘੇਰੇ ਦੇ ਉੱਪਰ ਡਿਜੀਟਲ ਪ੍ਰਿੰਟ ਮਿਲਣਾ ਹੈ ਜੀ। ਕਾਫੀ ਪਿਆਰੇ ਕਲਰ ਨੇ ਔਰ ਫਰੰਟ ਦੇ ਉੱਪਰ ਵੀ ਜਿਹੜੀ ਹੈਗੀ ਤੁਹਾਨੂੰ ਡਿਜ਼ਾਈਨਿੰਗ ਮਿਲੇਗੀ ਜੀ। ਇਸ ਤੋਂ ਉੱਪਰ ਜਿਹੜੀ ਹੈਗੀ ਹੈ ਤੁਹਾਨੂੰ ਟਾਈ ਡਾਈ ਦੀ ਲੁੱਕ ਦੀਆਂ ਲਾਈਨਾਂ ਵਾਲੀ ਡਿਜ਼ਾਈਨਿੰਗ ਮਿਲਣੀ ਹੈ ਜੀ ਫਰੰਟ ਦੇ ਉੱਪਰ। ਐਦਾਂ ਤੁਹਾਨੂੰ ਡਿਜੀਟਲ ਪ੍ਰਿੰਟ ਮਿਲਣਾ ਔਰ ਸੈਲਫ ਪ੍ਰਿੰਟ ਲਾਈਨਾਂ ਦੇ ਵਿੱਚ ਜਿਹੜਾ ਹੈਗਾ ਹੈ ਉਹ ਤੁਹਾਨੂੰ ਮਿਲੇਗਾ ਜੀ। ਬ੍ਰਾਂਡ ਜੋ ਰਹੇਗਾ ਆਰਟੈਕਸ ਹੋਏਗਾ। ਤਿੰਨ ਮੀਟਰ ਦੀ ਸ਼ਰਟ ਹੋਏਗੀ ਜੀ। ਤਿੰਨ ਮੀਟਰ ਦੀ ਤੁਹਾਨੂੰ ਸ਼ਰਟ ਮਿਲਣੀ ਹੈ ਜੀ। ਐਦਾਂ ਇਸ ਦੀਆਂ ਬਾਜੂ ਰਹਿਣ ਵਾਲੀਆਂ ਹੋਣਗੀਆਂ ਜੀ। ਇਹ ਵਾਲੀ ਤੁਹਾਨੂੰ ਮਿਲਣੀ ਹੈ ਜੀ ਬੈਕ, ਇਹ ਵਾਲੀ ਬੈਕ ਮਿਲੇਗੀ। ਹਾਂਜੀ, ਕਾਫੀ ਪਿਆਰਾ ਪੀਸ ਹੋਏਗਾ। ਤਿੰਨ ਮੀਟਰ ਦੀ ਤੁਹਾਨੂੰ ਮਿਲਣੀ ਹੈ ਸ਼ਰਟ ਤੇ ਨਾਲ ਤੁਹਾਨੂੰ ਮਿਲਣੀ ਹੈ ਬਾਟਮ। ਇਹ ਵਾਲੀ ਬਾਟਮ ਵੀ ਜੋ ਰਹੇਗੀ ਜੀ, ਤਿੰਨ ਮੀਟਰ ਦੀ ਹੀ ਨਾਲ ਤੁਹਾਨੂੰ ਮਿਲਣੀ ਹੈ ਬਾਟਮ। ਸੇਮ ਕਲਰ ਦੀ ਤੁਹਾਨੂੰ ਬਾਟਮ ਮਿਲਣੀ ਹੈ। ਸੇਮ ਕਲਰ ਹੋਏਗਾ ਜੀ, ਸੇਮ ਕਲਰ ਦੀ ਬਾਟਮ ਹੋਏਗੀ। ਚਾਰ ਸੌ ਰੁਪਏ ਦੀ ਬਾਟਮ ਹੋਏਗੀ, ਛੇ ਸੌ ਰੁਪਏ ਦੀ ਸ਼ਰਟ ਹੋਏਗੀ, ਮੈਚਿੰਗ ਸੂਟ ਹੋਏਗਾ ਹਜ਼ਾਰ ਰੁਪਏ ਦੇ ਵਿੱਚ। ਬ੍ਰਾਂਡਡ ਸੂਟ ਹੋਏਗਾ, ਆਰਟੈਕਸ ਬ੍ਰਾਂਡ ਦਾ ਹੋਏਗਾ ਜੀ। ਤੁਸੀਂ ਇਹਨੂੰ ਪਾਰਟੀ ਫੰਕਸ਼ਨ ਲਈ ਵੀ ਯੂਜ਼ ਕਰ ਸਕਦੇ ਹੋ ਔਰ ਤੁਸੀਂ ਰੂਟੀਨ ਲਈ ਵੀ ਯੂਜ਼ ਕਰ ਸਕਦੇ ਹੋ। ਕਾਫੀ ਪਿਆਰਾ ਸੂਟ ਹੋਏਗਾ। ਸਟੱਫ ਵੀ ਜੋ ਰਹੇਗਾ ਪਿਓਰ ਕਰੇਪ ਦਾ, ਅੱਸੀ ਗ੍ਰਾਮ ਵਾਲੀ ਕਰੇਪ ਦਾ ਹੋਏਗਾ ਜੀ। ਅੱਸੀ ਗ੍ਰਾਮ ਵਾਲੀ ਕਰੇਪ ਦਾ ਜਿਹੜਾ ਹੈਗਾ ਤੁਹਾਨੂੰ ਸੂਟ ਮਿਲਣਾ ਜੀ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਹੈ ਜਿਹੜੀ ਤੁਸੀਂ ਕਰਵਾ ਸਕਦੇ ਹੋ ਜੀ।
ਹਾਂਜੀ, ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਮਾਊਸ ਗ੍ਰੇ ਕਲਰ ਦੀ ਤੁਹਾਨੂੰ ਮਿਲਣੀ ਹੈ ਸ਼ਰਟ ਜੀ। ਘੇਰੇ ਦੇ ਉੱਪਰ ਮਿਲਣਾ ਡਿਜੀਟਲ ਪ੍ਰਿੰਟ। ਬ੍ਰਾਂਡ ਜੋ ਰਹੇਗਾ ਜੀ ਆਰਟੈਕਸ ਹੋਏਗਾ, ਬ੍ਰਾਂਡ ਆਰਟੈਕਸ ਰਹਿਣ ਵਾਲਾ ਹੈ ਜੀ। ਸੇਮ ਐਜ਼ I ਤੁਹਾਨੂੰ ਬੈਕ ਔਰ ਬਾਜੂ ਮਿਲਣੀ ਹੈ ਜੀ। ਸਟੱਫ ਹੋਏਗਾ ਵਿਸਕੋਸ ਔਰਗੈਂਜ਼ਾ ਦਾ, ਐਦਾਂ ਨਹੀਂ ਹੈਗਾ ਕੋਈ ਫਲਫੀ ਸਟੱਫ ਨਹੀਂ ਹੈਗਾ, ਬਹੁਤ ਹੀ ਜ਼ਿਆਦਾ soft and light weight stuff ਹੈ ਜੀ, ਕੋਈ ਫਲਫੀ ਨਹੀਂ ਹੈਗਾ। ਐਦਾਂ ਜਿਹੜਾ ਹੈਗਾ ਤੁਹਾਨੂੰ ਬਾਜੂ ਦੇ ਉੱਪਰ ਵੀ ਡਿਜੀਟਲ ਪ੍ਰਿੰਟ ਮਿਲੇਗਾ, ਪਲੱਸ ਬੈਕ ਦੇ ਘੇਰੇ ਦੇ ਉੱਪਰ ਵੀ ਔਰ ਫੁੱਲੀ ਬੈਕ ਦੇ ਉੱਪਰ ਵੀ ਜਿਹੜਾ ਹੈਗਾ ਤੁਹਾਨੂੰ ਡਿਜੀਟਲ ਪ੍ਰਿੰਟ ਮਿਲਣਾ ਜੀ। ਨਾਲ ਤੁਹਾਨੂੰ ਆਪਾਂ ਦੋ ਬਾਟਮਸ ਦਿਖਾਵਾਂਗੇ, ਤੁਸੀਂ ਜਿਹੜੀ ਮਰਜ਼ੀ ਹੈ ਜਿਹੜੀ ਉਹ ਲੈ ਸਕਦੇ ਹੋ ਜੀ। ਇੱਕ ਤਾਂ ਹੋਏਗੀ ਜੀ dark sky blue, same colour ਦੀ ਹੋਏਗੀ, ਸੇਮ ਕਲਰ ਦੀ ਫਲਾਵਰ ਦੇ ਨਾਲ ਮੈਚ ਕਰਦੀ ਤੁਹਾਨੂੰ ਬਾਟਮ ਮਿਲੇਗੀ ਜੀ। ਇੱਕ ਬਾਟਮ ਹੋਏਗੀ ਲਾਈਟ, ਜਿਹੜੀ ਇਸ ਫਲਾਵਰ ਨਾਲ ਮੈਚ ਕਰਦੀ ਹੋਏਗੀ ਜੀ। ਇਹ ਵਾਲੀ ਬਾਟਮ ਜਿਹੜੀ ਹੈਗੀ ਆ ਉਹ ਇਸ ਫਲਾਵਰ ਨਾਲ, ਛੋਟੇ ਫਲਾਵਰ ਨਾਲ ਮੈਚ ਕਰੇਗੀ ਜੀ। ਇਹ ਵਾਲੀ ਬਾਟਮ ਆ ਜਿਹੜੀ ਉਹ ਵੱਡੇ ਫਲਾਵਰ ਨਾਲ ਮੈਚ ਕਰਦੀ ਹੈ। ਤੁਸੀਂ ਜਿਹੜੀ ਮਰਜ਼ੀ ਬਾਟਮ ਲੈ ਸਕਦੇ ਹੋ। ਚਾਰ ਸੌ ਰੁਪਏ ਦੀ ਤੁਹਾਨੂੰ ਬਾਟਮ ਮਿਲਣੀ ਹੈ ਜੀ, ਛੇ ਸੌ ਰੁਪਏ ਦੀ ਸ਼ਰਟ ਹੋਏਗੀ ਜੀ। ਛੇ ਸੌ ਰੁਪਏ ਦੀ ਸ਼ਰਟ ਹੋਏਗੀ, ਚਾਰ ਸੌ ਰੁਪਏ ਦੀ ਬਾਟਮ ਹੋਏਗੀ। ਜ਼ਿਆਦਾ ਗ੍ਰੇਸਫੁਲ ਇਹ ਵਾਲੀ ਹੀ ਲੱਗਦੀ ਹੈ, ਆਹ ਵਾਲੀ ਬਾਟਮ ਜ਼ਿਆਦਾ ਗ੍ਰੇਸਫੁਲ ਲੱਗਦੀ ਹੈ ਜੀ। ਤੁਸੀਂ ਐਦਾਂ ਲੈਣਾ ਚਾਹੁੰਦੇ ਹੋ ਐਦਾਂ ਲੈ ਸਕਦੇ ਹੋ, ਜੇ ਇਸ ਬਾਟਮ ਨਾਲ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਇਸ ਬਾਟਮ ਨਾਲ ਵੀ ਲੈ ਸਕਦੇ ਹੋ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਹੈ ਜਿਹੜੀ ਤੁਸੀਂ ਕਰਵਾ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਕਾਫੀ ਪਿਆਰਾ ਪੀਸ ਹੋਏਗਾ। ਹੈਂਡ ਵਰਕ ਦੀ ਤੁਹਾਨੂੰ ਸ਼ਰਟ ਮਿਲਣੀ ਹੈ, ਸਟੱਫ ਹੋਏਗਾ ਵਿਸਕੋਸ ਔਰਗੈਂਜ਼ਾ ਦੀ, ਵਿਸਕੋਸ ਔਰਗੈਂਜ਼ਾ ਦਾ ਸਟੱਫ ਹੋਏਗਾ। ਐਦਾਂ ਜਿਹੜਾ ਤੁਹਾਨੂੰ ਹੈਗਾ ਆ ਫਰੰਟ ਮਿਲੇਗਾ ਜੀ, ਇਸ ਤੇ ਫਰੰਟ ਦੇ ਉੱਪਰ ਵੀ ਜਿਹੜਾ ਹੈਗਾ ਤੁਹਾਨੂੰ ਡਿਜੀਟਲ ਪ੍ਰਿੰਟ ਮਿਲੇਗਾ। ਵਿਸਕੋਸ ਔਰਗੈਂਜ਼ਾ ਦੀ ਤੁਹਾਨੂੰ ਮਿਲਣੀ ਹੈ ਸ਼ਰਟ ਜੀ। ਸੇਮ ਐਜ਼ I ਤੁਹਾਨੂੰ ਬੈਕ ਔਰ ਬਾਜੂ ਮਿਲਣਗੀਆਂ ਜੀ। ਇਹ ਵਾਲੀਆਂ ਬਾਜੂ ਰਹਿਣ ਵਾਲੀਆਂ ਹੋਣਗੀਆਂ ਜੀ, ਇਹ ਵਾਲੀ ਹੋਏਗੀ ਬੈਕ। ਡਿਜੀਟਲ ਪ੍ਰਿੰਟ ਦੀ ਤੁਹਾਨੂੰ ਮਿਲਣੀ ਹੈ ਸ਼ਰਟ। ਡਾਰਕ ਸ਼ੇਡ ਦੀ ਬਾਟਮ ਲਗਵਾਉਣਾ ਚਾਹੁੰਦੇ ਹੋ ਉਹ ਲਗਵਾ ਸਕਦੇ ਹੋ। ਬੇਸ ਕਲਰ ਦੀ ਤੁਹਾਨੂੰ ਨਾਲ ਮਿਲਣੀ ਹੈ ਬਾਟਮ, ਜਿਸ ਤੇ ਬੇਸ ਕਲਰ ਦੀ ਬਾਟਮ ਹੋਏਗੀ। ਚਾਰ ਸੌ ਰੁਪਏ ਦੀ ਬਾਟਮ ਹੋਏਗੀ, ਛੇ ਸੌ ਰੁਪਏ ਦੀ ਸ਼ਰਟ ਹੋਏਗੀ, ਹਜ਼ਾਰ ਰੁਪਏ ਦੇ ਵਿੱਚ ਤੁਹਾਨੂੰ ਸੂਟ ਆ ਜਿਹੜਾ ਉਹ ਮਿਲ ਜਾਣਾ। ਸਟੱਫ ਹੋਏਗਾ ਪਿਓਰ ਕਰੇਪ ਦਾ। ਇਹ ਵਾਲਾ ਸਟੱਫ ਜੋ ਤੁਹਾਨੂੰ ਮਿਲੇਗਾ ਜੀ ਵਿਸਕੋਸ ਔਰਗੈਂਜ਼ਾ ਦਾ ਹੋਏਗਾ, ਵਿਸਕੋਸ ਔਰਗੈਂਜ਼ਾ ਦਾ ਤੁਹਾਨੂੰ ਸਟੱਫ ਮਿਲਣਾ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਛੋਟੀ ਬੂਟੀ ਦਾ ਪ੍ਰਿੰਟ ਤੁਹਾਨੂੰ ਮਿਲਣ ਵਾਲਾ ਹੈ ਜੀ। ਬ੍ਰਾਂਡ ਰਹੇਗਾ ਆਰਟੈਕਸ, ਆਰਟੈਕਸ ਬ੍ਰਾਂਡ ਹੋਏਗਾ। ਪਿਓਰ ਕਰੇਪ ਦਾ ਤੁਹਾਨੂੰ ਸਟੱਫ ਮਿਲੇਗਾ ਜੀ, ਪਿਓਰ ਕਰੇਪ ਦਾ ਤੁਹਾਨੂੰ ਸਟੱਫ ਮਿਲਣਾ, ਬ੍ਰਾਂਡ ਰਹੇਗਾ ਆਰਟੈਕਸ। ਐਦਾਂ ਜਿਹੜਾ ਹੈਗਾ ਤੁਹਾਨੂੰ ਘੇਰੇ ਦੇ ਉੱਪਰ ਕੰਮ ਮਿਲੇਗਾ ਜੀ। ਡਿਜੀਟਲ ਪ੍ਰਿੰਟ ਪਲੱਸ ਸਰਵੋਸਕੀ ਔਰ ਪਲੱਸ ਸੀਕੁਐਂਸ ਦਾ ਜਿਹੜਾ ਕੰਮ ਆ ਤੁਹਾਨੂੰ ਘੇਰੇ ਦੇ ਉੱਪਰ ਮਿਲਣਾ ਜੀ। ਛੋਟੀ ਬੂਟੀ ਦਾ ਪ੍ਰਿੰਟ ਤੁਹਾਨੂੰ ਮਿਲਣ ਵਾਲਾ ਹੈ ਜੀ। ਸੇਮ ਐਜ਼ ਤੁਹਾਨੂੰ ਬੈਕ ਔਰ ਬਾਜੂ ਮਿਲੇਗੀ ਜੀ। ਇਹ ਵਾਲੀਆਂ ਤੁਹਾਨੂੰ ਬਾਜੂ ਮਿਲਣ ਵਾਲੀਆਂ ਨੇ ਜੀ, ਇਹ ਵਾਲੀ ਮਿਲੇਗੀ ਤੁਹਾਨੂੰ ਬੈਕ। ਕਲਰ ਜੋ ਰਹਿਣ ਵਾਲਾ ਹੈ ਜੀ ਇਸ ਦਾ ਪਿਸਤਾ ਕਲਰ ਹੋਏਗਾ। ਨਾਲ ਤੁਹਾਨੂੰ ਮਿਲਣੀ ਹੈ ਜੀ ਫਲਾਵਰ ਦੇ ਨਾਲ ਮੈਚ ਕਰਦੀ ਲਾਈਟ ਪਰਪਲ ਸ਼ੇਡ ਦੀ ਬਾਟਮ। ਤਿੰਨ ਮੀਟਰ ਦੀ ਸ਼ਰਟ ਹੋਏਗੀ ਜੀ, ਤਿੰਨ ਮੀਟਰ ਦੀ ਹੀ ਹੋਏਗੀ ਬਾਟਮ। ਸੇਮ ਕਲਰ ਆ ਜਿਹੜਾ ਉਹ ਮੈਚ ਹੋ ਰਿਹਾ ਜੀ ਫਲਾਵਰ ਦੇ ਨਾਲ, ਫਲਾਵਰ ਦੇ ਨਾਲ ਮੈਚਿੰਗ ਹੀ ਜਿਹੜੀ ਹੈਗੀ ਤੁਹਾਨੂੰ ਮਿਲੇਗੀ ਬਾਟਮ। ਤਿੰਨ ਮੀਟਰ ਦੀ ਸ਼ਰਟ ਹੋਏਗੀ ਜੀ, ਤਿੰਨ ਮੀਟਰ ਦੀ ਹੀ ਨਾਲ ਤੁਹਾਨੂੰ ਮਿਲਣੀ ਹੈ ਬਾਟਮ।
ਚਾਰ ਸੌ ਰੁਪਏ ਦੀ ਬਾਟਮ ਹੋਏਗੀ, ਛੇ ਸੌ ਰੁਪਏ ਦੀ ਸ਼ਰਟ ਹੋਏਗੀ। ਹਜ਼ਾਰ ਰੁਪਏ ਦੇ ਵਿੱਚ ਜਿਹੜਾ ਹੈਗਾ ਇਹ ਤੁਹਾਨੂੰ ਕੰਪਲੀਟ ਸੂਟ ਆ ਜਿਹੜਾ ਉਹ ਮਿਲ ਜਾਏਗਾ ਜੀ ਹਜ਼ਾਰ ਰੁਪਏ ਦੇ ਵਿੱਚ। ਐਦਾਂ ਜਿਹੜਾ ਹੈਗਾ ਸਕਰੀਨਸ਼ਾਟ ਲੈ ਕੇ ਤੁਸੀਂ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਹੈ ਜਿਹੜੀ ਤੁਸੀਂ ਕਰਵਾ ਸਕਦੇ ਹੋ ਜੀ। ਜੇਕਰ ਤੁਸੀਂ ਕੱਲੀ ਸ਼ਰਟ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਕੱਲੀ ਸ਼ਰਟ ਵੀ ਲੈ ਸਕਦੇ ਹੋ, ਜੇਕਰ ਕੰਪਲੀਟ ਸੂਟ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਕੰਪਲੀਟ ਸੂਟ ਵੀ ਲੈ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਆਰਟੈਕਸ ਬ੍ਰਾਂਡ ਦਾ ਪਿਓਰ ਕਰੇਪ ਦਾ, ਆਰਟੈਕਸ ਬ੍ਰਾਂਡ ਪਿਓਰ ਕਰੇਪ ਦਾ ਜਿਹੜਾ ਹੈਗਾ ਇਹ ਉਹ ਤੁਹਾਨੂੰ ਸ਼ਰਟ ਪੀਸ ਮਿਲਣਾ ਹੈ ਜੀ। ਐਦਾਂ ਜਿਹੜਾ ਹੈਗਾ ਤੁਹਾਨੂੰ ਫਰੰਟ ਮਿਲੇਗਾ ਜੀ। ਕਲਰ ਜੋ ਰਹੇਗਾ ਅਨੀਅਨ ਸ਼ੇਡ ਤੁਹਾਨੂੰ ਮਿਲਣ ਵਾਲਾ ਹੈ ਜੀ। ਕਲਰ ਹੋਏਗਾ ਅਨੀਅਨ, ਬ੍ਰਾਂਡ ਰਹੇਗਾ ਆਰਟੈਕਸ। ਸੇਮ ਐਜ਼ ਇਹ ਤੁਹਾਨੂੰ ਬਾਜੂ ਮਿਲਣੀ ਹੈ, ਬਾਜੂ ਨਿਕਲਣਗੀਆਂ ਜੀ ਸਾਈਡ ਤੋਂ। ਇਹ ਵਾਲਾ ਪ੍ਰਿੰਟ ਜਿਹੜਾ ਹੈਗਾ ਤੁਹਾਨੂੰ ਬਾਜੂ ਦੇ ਉੱਪਰ ਮਿਲਣਾ ਜੀ। ਸੇਮ ਐਜ਼ ਇਹ ਤੁਹਾਨੂੰ ਬੈਕ ਮਿਲੇਗੀ ਜੀ। ਇਹ ਵਾਲੀ ਤੁਹਾਨੂੰ ਮਿਲਣੀ ਹੈ ਬੈਕ, ਬੈਕ ਦੇ ਉੱਪਰ ਵੀ ਤੁਹਾਨੂੰ ਸੇਮ ਐਜ਼ ਦਾ ਪ੍ਰਿੰਟ ਮਿਲੇਗਾ। ਇਹ ਵਾਲੀ ਅਨੀਅਨ ਸ਼ੇਡ ਦੀ ਛੇ ਸੌ ਰੁਪਏ ਦੀ ਸ਼ਰਟ ਮਿਲਣੀ ਹੈ ਜੀ। ਨਾਲ ਜਿਹੜੀ ਹੈਗੀ ਹੈ ਤੁਹਾਨੂੰ ਪਿੰਕ ਸ਼ੇਡ ਦੀ ਮਿਲਣੀ ਹੈ ਬਾਟਮ, ਪਿੰਕ ਸ਼ੇਡ ਦੀ ਬਾਟਮ ਹੋਏਗੀ। ਬਾਟਮ ਦਾ ਪ੍ਰਾਈਸ ਰਹੇਗਾ ਚਾਰ ਸੌ ਰੁਪਏ ਔਰ ਸ਼ਰਟ ਦਾ ਪ੍ਰਾਈਸ ਰਹੇਗਾ ਛੇ ਸੌ ਰੁਪਏ। ਜੇਕਰ ਤੁਸੀਂ ਡਾਈ ਕਰਵਾ ਕੇ ਲਗਵਾਉਣਾ ਚਾਹੁੰਦੇ ਹੋ ਬੇਸ ਕਲਰ ਦੀ ਬਾਟਮ ਦਾ, ਤੁਹਾਨੂੰ ਡਾਈ ਕਰਵਾ ਕੇ ਵੀ ਦੇ ਸਕਦੇ ਹਾਂ ਜੀ ਅਸੀਂ ਬੇਸ ਕਲਰ ਦੀ ਬਾਟਮ। ਛੇ ਸੌ ਰੁਪਏ ਦੀ ਸ਼ਰਟ ਹੋਏਗੀ, ਚਾਰ ਸੌ ਰੁਪਏ ਦੀ ਹੋਏਗੀ ਬਾਟਮ ਜੀ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਹੈ ਜਿਹੜੀ ਤੁਸੀਂ ਕਰਵਾ ਸਕਦੇ ਹੋ। ਕਲਰ ਕਾਫੀ ਪਿਆਰਾ ਜੀ, ਅਨੀਅਨ ਸ਼ੇਡ ਦੀ ਤੁਹਾਨੂੰ ਮਿਲਣੀ ਹੈ ਸ਼ਰਟ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਟਾਈ ਡਾਈ ਲੁੱਕ ਦਾ ਸ਼ਰਟ ਪੀਸ ਹੋਏਗਾ ਪਿਓਰ ਕਰੇਪ ਦਾ ਜੀ। ਕਾਫੀ ਪਿਆਰਾ ਪੀਸ ਹੈ ਜੀ। ਐਦਾਂ ਤੁਹਾਨੂੰ ਮਿਲਣਾ ਇਸ ਦਾ ਫਰੰਟ ਹੋਏਗਾ ਜੀ। ਫਰੰਟ ਦੇ ਉੱਪਰ ਘੇਰੇ ਦੇ ਉੱਪਰ ਜਿਹੜਾ ਹੈਗਾ ਤੁਹਾਨੂੰ ਡਿਜੀਟਲ ਪ੍ਰਿੰਟ ਮਿਲਣਾ ਜੀ। ਘੇਰੇ ਦੇ ਉੱਪਰ ਮਿਲੇਗਾ ਡਿਜੀਟਲ ਪ੍ਰਿੰਟ ਔਰ ਫਰੰਟ ਤੇ ਵੀ ਜਿਹੜਾ ਹੈਗਾ ਆ ਤੁਹਾਨੂੰ ਟਾਈ ਡਾਈ ਲੁੱਕ ਦਾ ਜਿਹੜਾ ਹੈਗਾ ਆ ਉਹ ਪੀਸ ਮਿਲੇਗਾ। ਉੱਪਰ ਤੱਕ ਤੁਹਾਨੂੰ ਜਿਹੜੀਆਂ ਹੈਗੀਆਂ ਲਾਈਨਾਂ ਮਿਲਣਗੀਆਂ ਜੀ, ਡਿਜੀਟਲ ਪ੍ਰਿੰਟ ਮਿਲੇਗਾ ਜੀ। ਲਾਈਨਾਂ ਜਿਹੜੀਆਂ ਹੈਗੀਆਂ ਤੁਹਾਨੂੰ ਉੱਪਰ ਤੱਕ ਮਿਲਣ ਵਾਲੀਆਂ ਨੇ ਜੀ। ਬ੍ਰਾਂਡ ਜੋ ਰਹੇਗਾ ਆਰਟੈਕਸ ਹੋਏਗਾ। ਸੇਮ ਐਜ਼ ਇਹ ਤੁਹਾਨੂੰ ਬੈਕ ਔਰ ਬਾਜੂ ਮਿਲਣਗੀਆਂ ਜੀ। ਇਹ ਵਾਲੀਆਂ ਤੁਹਾਨੂੰ ਬਾਜੂ ਮਿਲਣ ਵਾਲੀਆਂ ਹੋਣਗੀਆਂ ਜੀ। ਇਹ ਵਾਲੀ ਮਿਲੇਗੀ ਤੁਹਾਨੂੰ ਬੈਕ, ਸੇਮ ਐਜ਼ ਇਹ ਤੁਹਾਨੂੰ ਬੈਕ ਮਿਲਣੀ ਹੈ ਜੀ। ਕਾਫੀ ਪਿਆਰਾ ਪੀਸ ਹੈ ਜੀ। ਨਾਲ ਤੁਹਾਨੂੰ ਮਿਲਣੀ ਹੈ ਜੀ ਡਾਰਕ ਕਲਰ ਦੀ ਬਾਟਮ ਜੀ। ਡਾਰਕ ਪੀਚ ਕਲਰ ਦੀ ਜਿਹੜੀ ਹੈਗੀ ਹੈ ਮਿਲਣੀ ਹੈ ਤੁਹਾਨੂੰ ਬਾਟਮ। ਸੇਮ ਕਲਰ ਹੈ ਜਿਹੜਾ ਉਹ ਮੈਚ ਹੋ ਰਿਹਾ ਜੀ। ਚਾਰ ਸੌ ਰੁਪਏ ਦੀ ਬਾਟਮ ਹੋਏਗੀ, ਛੇ ਸੌ ਰੁਪਏ ਦੀ ਸ਼ਰਟ ਹੋਏਗੀ ਜੀ। ਚਾਰ ਸੌ ਦੀ ਬਾਟਮ ਹੋਏਗੀ, ਛੇ ਸੌ ਰੁਪਏ ਦੀ ਤੁਹਾਨੂੰ ਸ਼ਰਟ ਮਿਲੇਗੀ ਜੀ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਆ ਜਿਹੜੀ ਤੁਸੀਂ ਕਰਵਾ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਪੀਸ ਮਿਲਣਾ ਜੀ, ਬੜਾ ਹੀ ਪਿਆਰਾ ਜਿਹਾ ਪੀਸ ਹੋਏਗਾ। ਕਲਰ ਜੋ ਤੁਹਾਨੂੰ ਮਿਲੇਗਾ ਜੀ ਡਾਰਕ ਗ੍ਰੀਨ ਕਲਰ ਹੋਏਗਾ। ਪਿਓਰ ਕਰੇਪ ਦਾ ਤੁਹਾਨੂੰ ਸ਼ਰਟ ਪੀਸ ਮਿਲਣਾ ਜੀ। ਇਹ ਤਿੰਨ ਮੀਟਰ ਦੀ ਤੁਹਾਨੂੰ ਸ਼ਰਟ ਮਿਲਣੀ ਹੈ ਜੀ। ਐਦਾਂ ਜਿਹੜਾ ਹੈਗਾ ਤੁਹਾਨੂੰ ਘੇਰੇ ਦੇ ਉੱਪਰ ਡਿਜੀਟਲ ਪ੍ਰਿੰਟ ਮਿਲੇਗਾ ਜੀ ਔਰ ਫਰੰਟ ਦੇ ਉੱਪਰ ਵੀ ਤੁਹਾਨੂੰ ਡਿਜੀਟਲ ਪ੍ਰਿੰਟ ਮਿਲਣਾ ਹੈ ਜੀ ਔਰ ਨੈਕ ਦੇ ਉੱਪਰ ਵੀ ਜਿਹੜਾ ਹੈਗਾ ਤੁਹਾਨੂੰ ਡਿਜੀਟਲ ਪ੍ਰਿੰਟ ਆ ਜਿਹੜਾ ਉਹ ਮਿਲੇਗਾ ਜੀ। ਫਰੰਟ ਦੇ ਉੱਪਰ ਬ੍ਰਾਂਡ ਜੋ ਰਹੇਗਾ ਜੀ ਆਰਟੈਕਸ, ਆਰਟੈਕਸ ਬ੍ਰਾਂਡ ਹੋਏਗਾ। ਸੇਮ ਐਜ਼ ਇਹ ਤੁਹਾਨੂੰ ਬਾਜੂ ਔਰ ਬੈਕ ਮਿਲੇਗੀ ਜੀ।
ਇਹ ਵਾਲੀਆਂ ਤੁਹਾਨੂੰ ਬਾਜੂ ਮਿਲਣਗੀਆਂ ਜੀ। ਇਹ ਵਾਲੀ ਮਿਲੇਗੀ ਤੁਹਾਨੂੰ ਬੈਕ ਜੀ। ਸੇਮ ਐਜ਼ ਇਹ ਤੁਹਾਨੂੰ ਮਿਲਣੀ ਹੈ ਬੈਕ ਜੀ। ਇਹ ਵਾਲੀ ਤੁਹਾਨੂੰ ਮਿਲਣੀ ਹੈ ਨਾਲ ਬਾਟਮ, ਸੇਮ ਕਲਰ ਮਿਲੇਗਾ ਜੀ। ਸੇਮ ਜਿਹੜਾ ਫਲਾਵਰ ਦੇ ਨਾਲ ਮੈਚ ਕਰਦਾ ਤੁਹਾਨੂੰ ਕਲਰ ਮਿਲੇਗਾ। ਛੇ ਸੌ ਰੁਪਏ ਦੀ ਸ਼ਰਟ ਹੋਏਗੀ, ਚਾਰ ਸੌ ਰੁਪਏ ਦੀ ਬਾਟਮ ਹੋਏਗੀ ਜੀ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਹੈ ਜਿਹੜੀ ਤੁਸੀਂ ਕਰਵਾ ਸਕਦੇ ਹੋ ਜੀ। ਕਾਫੀ ਪਿਆਰੇ ਪੀਸ ਹੋਣਗੇ ਜੀ, ਕੈਜੂਅਲ ਵੀਅਰ ਕਾਫੀ ਪਿਆਰਾ ਪੀਸ ਹੈ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਪਿਓਰ ਕਰੇਪ ਦਾ ਮਿਲਣਾ ਹੈ ਸ਼ਰਟ ਪੀਸ ਜੀ, ਡਿਜੀਟਲ ਪ੍ਰਿੰਟ ਦਾ ਹੋਏਗਾ ਜੀ। ਇਹ ਵਾਲਾ ਤੁਹਾਨੂੰ ਮਿਲਣਾ ਹੈ ਜੀ ਫਰੰਟ ਔਰ ਇਹ ਵਾਲੀ ਹੋਏਗੀ ਬੈਕ। ਇਹ ਵਾਲਾ ਤੁਹਾਨੂੰ ਮਿਲੇਗਾ ਜੀ ਫਰੰਟ, ਫਰੰਟ ਦੇ ਉੱਪਰ ਮਿਲਣਾ ਤੁਹਾਨੂੰ ਡਿਜੀਟਲ ਪ੍ਰਿੰਟ ਜੀ, ਘੇਰੇ ਦੇ ਉੱਪਰ ਆਏਗਾ, ਅੰਬੀਆਂ ਵਾਲਾ ਪ੍ਰਿੰਟ ਰਹਿਣ ਵਾਲਾ ਜੀ। ਕਲਰ ਬੜਾ ਹੀ ਪਿਆਰਾ ਜੀ। ਇਹ ਵਾਲਾ ਤੁਹਾਨੂੰ ਮਿਲਣਾ ਹੈ ਜੀ ਇਸ ਦਾ ਫਰੰਟ, ਫਰੰਟ ਦੇ ਉੱਪਰ ਤੁਹਾਨੂੰ ਪੈਨਲ ਮਿਲੇਗਾ ਜੀ। ਪੈਨਲ ਦੇ ਵਿੱਚ ਵੀ ਤੁਹਾਨੂੰ ਅੰਬੀਆਂ ਵਾਲਾ ਜਿਹੜਾ ਪ੍ਰਿੰਟ ਮਿਲੇਗਾ ਜੀ। ਇਹ ਵਾਲੀ ਤੁਹਾਡੀ ਨੈਕ ਬਣੇਗੀ ਜੀ। ਇਹ ਵਾਲਾ ਨੈਕ ਜਿਹੜਾ ਹੈਗਾ ਤੁਹਾਡਾ ਰੈਡੀ ਹੋਏਗਾ, ਕਾਫੀ ਪਿਆਰਾ ਜਿਹਾ ਨੈਕ ਬਣਿਆ ਹੋਇਆ ਜੀ। ਇਹ ਵਾਲੀਆਂ ਤੁਹਾਡੀਆਂ ਬਾਜੂ ਰਹਿਣ ਵਾਲੀਆਂ, ਸੇਮ ਐਜ਼ ਇਹ ਤੁਹਾਨੂੰ ਮਿਲਣੀ ਹੈ ਜੀ ਬੈਕ। ਸ਼ਰਟ ਦਾ ਪ੍ਰਾਈਸ ਰਹੇਗਾ ਛੇ ਸੌ ਰੁਪਏ ਜੀ। ਬਾਟਮ ਦਾ ਜੋ ਪ੍ਰਾਈਸ ਰਹੇਗਾ ਚਾਰ ਸੌ ਰੁਪਏ ਜੀ। ਆਫ ਵਾਈਟ ਬਾਟਮ ਨਾਲ ਲੈਣਾ ਚਾਹੁੰਦੇ ਹੋ ਤੁਸੀਂ ਆਫ ਵਾਈਟ ਨਾਲ ਲੈ ਸਕਦੇ ਹੋ। ਜੇਕਰ ਬਲੈਕ, ਜੈਡ ਬਲੈਕ ਕਲਰ ਦੀ ਬਾਟਮ ਨਾਲ ਲੈਣਾ ਚਾਹੁੰਦੇ ਹੋ ਤੁਸੀਂ ਜੈਡ ਬਲੈਕ ਕਲਰ ਦੀ ਬਾਟਮ ਨਾਲ ਵੀ ਲੈ ਸਕਦੇ ਹੋ ਜੀ। ਚਾਰ ਸੌ ਰੁਪਏ ਦੀ ਬਾਟਮ ਹੋਏਗੀ, ਛੇ ਸੌ ਰੁਪਏ ਦੀ ਸ਼ਰਟ ਹੋਏਗੀ ਜੀ। ਕਾਫੀ ਪਿਆਰਾ ਕਲਰ ਹੈ ਜੀ। ਛੇ ਸੌ ਰੁਪਏ ਦੀ ਤੁਹਾਨੂੰ ਸ਼ਰਟ ਮਿਲਣੀ ਹੈ, ਚਾਰ ਸੌ ਰੁਪਏ ਦੀ ਬਾਟਮ ਮਿਲਣੀ ਹੈ ਜੀ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਹੈ ਜਿਹੜੀ ਤੁਸੀਂ ਕਰਵਾ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਮਿਲਣਾ ਜੀ, ਕਾਫੀ ਪਿਆਰਾ ਪੀਸ ਹੋਏਗਾ, ਪਿਓਰ ਕਰੇਪ ਦਾ ਮਿਲੇਗਾ ਤੁਹਾਨੂੰ ਇਹ ਸ਼ਰਟ ਪੀਸ, ਅਨੀਅਨ ਕਲਰ ਹੋਏਗਾ ਜੀ। ਬ੍ਰਾਂਡ ਰਹੇਗਾ ਆਰਟੈਕਸ, ਆਰਟੈਕਸ ਬ੍ਰਾਂਡ ਹੋਏਗਾ ਜੀ। ਟਾਈ ਡਾਈ ਲੁੱਕ ਦਾ ਔਰ ਪਲੱਸ ਪ੍ਰਿੰਟ ਵਾਲਾ ਜਿਹੜਾ ਹੈਗਾ ਤੁਹਾਨੂੰ ਇਹ ਪੀਸ ਮਿਲਣਾ ਜੀ। ਐਦਾਂ ਜਿਹੜਾ ਹੈਗਾ ਤੁਹਾਨੂੰ ਫਰੰਟ ਦੇ ਉੱਪਰ ਡਿਜੀਟਲ ਪ੍ਰਿੰਟ ਪਲੱਸ ਵਰਕ ਮਿਲਣਾ ਜੀ। ਡਿਜੀਟਲ ਪ੍ਰਿੰਟ ਜਿਹੜਾ ਹੈਗਾ ਆ ਤੁਹਾਨੂੰ ਟਾਈ ਡਾਈ ਲੁੱਕ ਦਾ ਜਿਹੜਾ ਹੈਗਾ ਤੁਹਾਨੂੰ ਇਹ ਪੀਸ ਮਿਲੇਗਾ। ਬ੍ਰਾਂਡ ਜੋ ਰਹੇਗਾ ਆਰਟੈਕਸ। ਸੇਮ ਐਜ਼ ਹੀ ਤੁਹਾਨੂੰ ਬੈਕ ਔਰ ਬਾਜੂ ਮਿਲਣਗੀਆਂ ਜੀ। ਸੇਮ ਐਜ਼ ਹੀ ਤੁਹਾਨੂੰ ਬੈਕ ਔਰ ਬਾਜੂ ਮਿਲਣਗੀਆਂ ਜੀ। ਇਹ ਵਾਲੀਆਂ ਬਾਜੂ ਰਹਿਣ ਵਾਲੀਆਂ ਨੇ ਜੀ। ਇਹ ਵਾਲੀ ਹੋਏਗੀ ਬੈਕ, ਇਹ ਵਾਲੀ ਤੁਹਾਨੂੰ ਮਿਲਣੀ ਹੈ ਬੈਕ, ਨਾਲ ਤੁਹਾਨੂੰ ਮਿਲਣੀ ਹੈ ਬਾਟਮ ਜੀ। ਇਹ ਫਲਾਵਰ ਦੇ ਨਾਲ ਮੈਚ ਕਰਦੀ ਬਾਟਮ ਹੈਗੀ ਹੈ ਜੀ। ਔਰ ਇਹ ਵਾਲੀ ਮਿਲਣੀ ਹੈ ਤੁਹਾਨੂੰ ਪਿੰਕ ਸ਼ੇਡ ਦੀ ਬਾਟਮ, ਪਿੰਕ ਵੀ ਕਲਰ ਇਹਦੇ ਵਿੱਚ ਲਿਟਲ ਬਿਟ ਹੈ ਜੀ, ਉਹਦੇ ਨਾਲ ਮੈਚ ਕਰਦੀ ਬਾਟਮ ਹੈ ਜੀ। ਜ਼ਿਆਦਾ ਬਾਟਮ ਇਹ ਵਾਲੀ ਪਿਆਰੀ ਲੱਗਦੀ ਹੈ, ਤੁਸੀਂ ਕੋਈ ਵੀ ਲੈ ਸਕਦੇ ਹੋ। ਜੇ ਬਾਟਮ ਸਕਿਪ ਕਰਨਾ ਚਾਹੁੰਦੇ ਹੋ ਤੁਸੀਂ ਸਕਿਪ ਵੀ ਕਰ ਸਕਦੇ ਹੋ। ਜੇਕਰ ਸੇਮ ਯਾਨੀ ਕਿ ਬੇਸ ਕਲਰ ਦੀ ਡਾਈ ਕਰਵਾ ਕੇ ਲੈਣਾ ਚਾਹੁੰਦੇ ਹੋ, ਤੁਸੀਂ ਬੇਸ ਕਲਰ ਦੀ ਵੀ ਡਾਈ ਕਰਵਾ ਕੇ ਲੈ ਸਕਦੇ ਹੋ ਜੀ। ਚਾਰ ਸੌ ਰੁਪਏ ਦੀ ਬਾਟਮ ਹੋਏਗੀ ਜੀ, ਛੇ ਸੌ ਰੁਪਏ ਦੀ ਸ਼ਰਟ ਹੋਏਗੀ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ।